ਆਪਾਂ ਦੇਖਦੇ ਹਾਂ ਲੂਕਾ ਦੀ ਕਿਤਾਬ ਉਹਦਾ 22 ਨੰਬਰ ਅਧਿਆਏ ਉਹਦੀ 31 ਤੇ 32 ਨੰਬਰ ਪੰਕਤੀ ਦੇ ਵਿੱਚ ਇੱਥੇ ਲਿਖਿਆ, ਹੇ ਸ਼ਮਿਓਨ, ਹੇ ਸ਼ਮਿਓਨ, ਵੇਖ ਸ਼ੈਤਾਨ ਨੇ ਤੁਹਾਨੂੰ ਮੰਗਿਆ ਹੈ ਭਈ ਕਣਕ ਦੀ ਤਰ੍ਹਾਂ ਤੁਹਾਨੂੰ ਫਟਕੇ, ਪਰ ਮੈਂ ਤੇਰੇ ਲਈ ਬੇਨਤੀ ਕੀਤੀ ਹੈ ਜੋ ਤੇਰੀ ਨਿਹਚਾ ਜਾਂਦੀ ਨਾ ਰਹੇ, ਅਰ ਜਦ ਤੂੰ ਮੁੜੇ ਤਾਂ ਆਪਣੇ ਭਾਈਆਂ ਨੂੰ ਤਕੜੇ ਕਰੀਂ। ਪ੍ਰਭੂ ਯਿਸੂ ਮਸੀਹ ਕਹਿ ਰਹੇ ਆ ਪਤਰਸ ਨੂੰ, ਕਿਉਂਕਿ ਉਹਦਾ ਨਾਂ ਸ਼ਮਿਓਨ ਰੱਖ ਦਿੱਤਾ ਪ੍ਰਭੂ ਯਿਸੂ ਮਸੀਹ ਨੇ, ਤੇ ਉਹਨੂੰ ਕਹਿੰਦੇ ਹੇ ਸ਼ਮਿਓਨ, ਉਹ ਸ਼ਮਿਓਨ ਜਿੱਦਾਂ ਪਿਆਰ ਨਾਲ ਆਵਾਜ਼ ਮਾਰਦੇ ਆ, ਕਹਿੰਦੇ ਸ਼ੈਤਾਨ ਨੇ ਤੁਹਾਨੂੰ ਮੰਗਿਆ ਆ, ਕਾਹਦੇ ਵਾਸਤੇ? ਨਿਹਚਾ ਪਰਖਣ ਵਾਸਤੇ, ਕਿ ਪਰਖਾਂ ਵੀ ਬੜਾ ਨਾਲ ਨਾਲ ਚੱਲਦੇ ਸੀ, ਬੜੇ ਮੌਜਜ਼ੇ ਦੇਖਦੇ ਸੀ, ਬੜੇ ਚਮਤਕਾਰ ਦੇਖਦੇ ਸੀਗੇ, ਦੇਖਾਂ ਤਾਂ ਇਹਨਾਂ ਦੇ ਅੰਦਰ ਵੀ ਨਿਹਚਾ ਆਈ, ਵਿਸ਼ਵਾਸ ਆਇਆ ਕਿ ਨਹੀਂ। ਤਾਂ ਕਹਿੰਦਾ ਸ਼ੈਤਾਨ ਨੇ ਤੁਹਾਨੂੰ ਮੰਗਿਆ ਆ, ਕਾਹਦੇ ਵਾਸਤੇ? ਵੀ ਤੁਹਾਨੂੰ ਕਣਕ ਵਾਂਗਾ ਪਟਕੇ, ਵੀ ਚੱਕ ਚੱਕ ਕੇ ਮਾਰੇ ਤੁਹਾਨੂੰ, ਅਜਮਾਇਸ਼ਾਂ 'ਚ ਪਾਵੇ, ਸਮੱਸਿਆਵਾਂ ਦੇ ਵਿੱਚ ਪਾਵੇ, ਸਵਾਲਾਂ ਜਵਾਬਾਂ ਦੇ ਵਿੱਚ ਪਾਵੇ, ਪਰੇ 'ਚ ਤੁਹਾਨੂੰ ਖੜਿਆ ਕੀਤਾ ਜਾਵੇ। ਕਈ ਤਰ੍ਹਾਂ ਦੇ ਤਰੀਕੇ ਸ਼ੈਤਾਨ ਨੇ ਲੱਭੇ ਆ। ਪਰ ਪ੍ਰਭੂ ਯੀਸੂ ਮਸੀਹ ਨੇ ਕੀ ਕਿਹਾ? ਮੈਂ ਤੇਰੇ ਲਈ ਬੇਨਤੀ ਕੀਤੀ ਆ। ਕੀ ਬੇਨਤੀ ਕੀਤੀ? ਜੋ ਤੇਰੀ ਨਿਹਚਾ ਜਾਂਦੀ ਨਾ ਰਹੇ। ਪ੍ਰਭੂ ਯੀਸੂ ਮਸੀਹ ਨੇ ਬੇਨਤੀ ਕੀਤੀ ਤੇਰੀ ਨਿਹਚਾ ਜਾਂਦੀ ਨਾ ਰਹੇ। ਇਸ ਲਈ ਤੁਸੀਂ ਸੋਚੋ ਕਿੰਨੇ ਵੱਡੇ ਲੈਵਲ ਤੇ ਵੈਰੀ ਨੇ ਪਲਾਨ ਕੀਤਾ ਹੋਏਗਾ ਉਸ ਵੇਲੇ ਸ਼ਮਿਓਨ ਹੋਣਾਂ ਦੇ ਲਈ, ਪ੍ਰਭੂ ਯੀਸੂ ਮਸੀਹ ਦੇ ਚੇਲਿਆਂ ਦੇ ਲਈ, ਕਿ ਮੈਂ ਇਹਨਾਂ ਨੂੰ ਇਹੋ ਜਿਹਿਆਂ ਸਵਾਲਾਂ ਜਵਾਬਾਂ ਦੇ ਵਿੱਚ ਫਸਾ ਲੂੰਗਾ, ਇਹੋ ਜਿਹੀਆਂ ਅਜ਼ਮਾਇਸ਼ਾਂ 'ਚ ਫਸਾ ਦੂੰਗਾ ਕਿ ਇਹ ਭੱਜ ਜਾਣਗੇ ਤੇ ਇਹ ਪਿੱਛੋਂ ਪ੍ਰਚਾਰ ਨਹੀਂ ਕਰਨਗੇ। ਪਰ ਪ੍ਰਭੂ ਯੀਸੂ ਮਸੀਹ ਨੇ ਬੇਨਤੀ ਕੀਤੀ ਆਪਣੇ ਪਿਤਾ ਦੇ ਅੱਗੇ, ਆਪਣੇ ਚੇਲਿਆਂ ਦੇ ਲਈ। ਪ੍ਰਭੂ ਨੇ ਅਰਦਾਸ ਕੀਤੀ ਹੋਣੀ, ਪਿਤਾ ਇਹਨਾਂ ਨੂੰ ਹਿੰਮਤ ਤੇ ਦਲੇਰੀ ਬਖਸ਼ਿਓ, ਇਹਨਾਂ ਦੀ ਜਿਹੜੀ ਨਿਹਚਾ ਆ ਉਹ ਬਣੀ ਰਹੇ, ਇਹ ਕਿਤੇ ਡਾਮਾਡੋਲ ਨਾ ਹੋ ਜਾਣ, ਇਹ ਕਿਤੇ ਘਾਬਰ ਨਾ ਜਾਣ, ਪਰ ਇਹ ਤਗੜੇ ਰਹਿਣ, ਇਹਨਾਂ ਦਾ ਹੌਸਲਾ ਬਣਿਆ ਰਵੇ। ਔਰ ਇਹ ਘਟਨਾ ਕਦੋਂ ਦੀ ਆ? ਪ੍ਰਭੂ ਯੀਸੂ ਮਸੀਹ ਦੇ ਫੜਾਏ ਜਾਣ ਤੋਂ ਥੋੜਾ ਚਿਰ ਪਹਿਲਾਂ ਦੀ। ਫਿਰ ਕੀ ਕਿਹਾ ਪ੍ਰਭੂ ਨੇ? ਕਹਿੰਦਾ ਅਰ ਜਦ ਤੂੰ ਮੁੜੇ ਤਾਂ ਆਪਣੇ ਭਾਈਆਂ ਨੂੰ ਤਕੜੇ ਕਰੀਂ। ਕਹਿੰਦਾ ਜਦੋਂ ਤੂੰ ਵਾਪਸ ਆਏ, ਇਹਦਾ ਮਤਲਬ ਪਤਰਸ ਨੇ ਕਿਧਰੇ ਚਲੇ ਜਾਣਾ ਆ, ਸ਼ਮਿਓਨ ਨੇ ਕਿਸੇ ਪਾਸੇ ਚਲੇ ਜਾਣਾ, ਤਾਂ ਹੀ ਕਿਹਾ ਜਦ ਤੂੰ ਮੁੜੀ। ਹੋ ਸਕਦਾ ਕਿ ਉਹਨੂੰ ਇਹੋ ਜਿਹਾ, ਪ੍ਰਭੂ ਜੀ ਨੂੰ ਇਹੋ ਜਿਹਾ ਸੀਨ ਨਜ਼ਰ ਆ ਰਿਹਾ ਕਿ ਇਹੋ ਜਿਹੀ ਬਿਪਤਾ ਦੇ ਵਿੱਚ ਸ਼ਮਿਓਨ ਪੈਣ ਵਾਲਾ ਕਿ ਉਹਨੂੰ ਭੱਜਣਾ ਪੈ ਜਾਵੇ ਉੱਥੋਂ।
ਤੁਹਾਨੂੰ ਪਤਾ ਇਦਾਂ ਹੀ ਹੋਇਆ ਸੀਗਾ ਜਦੋਂ ਪ੍ਰਭੂ ਯੀਸੂ ਮਸੀਹ ਨੂੰ ਫੜਿਆ ਗਿਆ ਤਾਂ ਫਿਰ ਸ਼ਿਮਿਓਨ ਨੂੰ ਉਹ ਕਹਿੰਦਾ, ਇਹ ਗੱਲ ਸੁਣ ਕੇ ਕਹਿੰਦਾ, ਮੈਂ ਤਾਂ ਤੇਰੇ ਨਾਲ ਮਰਨ ਨੂੰ ਵੀ ਤਿਆਰ ਆ, ਮੇਰੀ ਨਹੀਂ ਨਿਹਚਾ ਜਾਂਦੀ ਰਹਿਣੀ, ਮੈਂ ਤੇਰੇ ਨਾਲ ਫੜੇ ਜਾਣ ਨੂੰ ਵੀ ਤਿਆਰ ਆ, ਤੇਰੇ ਨਾਲ ਮਰੇ ਜਾਣ ਨੂੰ ਵੀ ਤਿਆਰ ਆ। ਤੇ ਪ੍ਰਭੂ ਯੀਸੂ ਮਸੀਹ ਨੇ ਕੀ ਕਿਹਾ? ਕਹਿੰਦਾ ਜਦ ਤੱਕ ਤੂੰ 3 ਵਾਰੀ ਮੁੱਕਰ ਨਾ ਜਾਏ, ਕੁੱਕੜ ਨੇ ਬਾਂਗ ਨਹੀਂ ਦੇਣੀ। ਉਹਨੂੰ ਨਜ਼ਰ ਆ ਰਹੀ ਟੈਂਪਟੇਸ਼ਨ, ਅਜਮਾਇਸ਼, ਪਰਤਾਵਾ ਨਜ਼ਰ ਆ ਰਿਹਾ। ਤੇ ਠੀਕ ਏਦਾਂ ਹੀ ਹੋਇਆ। ਜਦੋਂ ਸ਼ਿਮਿਓਨ ਨੂੰ ਪੁੱਛਿਆ, ਇਹ ਭਲਾ ਉਹੀ ਨਹੀਂ ਜਿਹੜਾ ਯੀਸੂ ਮਸੀਹ ਨਾਲ ਤੁਰਿਆ ਫਿਰਦਾ ਹੁੰਦਾ ਸੀ? ਕਹਿੰਦਾ ਨਹੀਂ ਨਹੀਂ, ਮੈਂ ਥੋੜੀ ਉਹ ਹਾਂ, ਮੈਂ ਨਹੀਂ ਉਹ। ਫੇਰ ਕਿਸੇ ਨੇ ਕਿਹਾ ਮੂੰਹ ਲੁਕਾ ਕੇ ਭੱਜ ਗਿਆ। ਤੀਜੀ ਵਾਰੀ ਤਾਂ ਸਰਾਪ ਹੀ ਬੋਲਣ ਲੱਗ ਗਿਆ। ਤੇ ਲਿਖਿਆ ਜਦੋਂ ਤੀਜੀ ਵਾਰੀ ਉਹਨੇ ਏਦਾਂ ਕੀਤਾ, ਮੁਰਗੇ ਨੇ ਬਾਂਗ ਦੇਤੀ, ਨਾਲ ਹੀ ਉਹਨੂੰ ਸਾਰਾ ਕੁਝ ਚੇਤੇ ਆ ਗਿਆ ਵੀ ਪ੍ਰਭੂ ਨੇ ਤਾਂ ਪਹਿਲਾਂ ਹੀ ਏਦਾਂ ਕਿਹਾ ਸੀ। ਉੱਥੋਂ ਉਹ ਭੱਜਿਆ, ਸਵਾਲ ਜਵਾਬ ਪੁੱਛਣ ਵਾਲਿਆਂ ਤੋਂ ਉਹ ਭੱਜਿਆ। ਅੱਜ ਸਾਡੇ ਉੱਤੇ ਵੀ ਇਹ ਸਮਾਂ, ਇਹਦੇ ਬੱਦਲ ਮੰਡਰਾ ਰਹੇ ਆ, ਪਰ ਧੰਨਵਾਦ ਆ ਪਰਮੇਸ਼ਵਰ ਦਾ, ਉਹਨੇ ਡਿਵਾਈਨ ਹੈਲਪਰ ਪਾਕ ਰੂਹ ਸਾਡੇ ਲਈ ਘੱਲਿਆ, ਜਿਹੜਾ ਸਭਨਾਂ ਗੱਲਾਂ ਦੇ ਵਿਖੇ ਸਾਡੀ ਅਗਵਾਈ ਕਰੇ। ਹਾਲੇਲੂਇਆ। ਪਰ ਸਾਨੂੰ ਪ੍ਰਾਰਥਨਾ ਕਰਨੀ ਪਏਗੀ, ਪ੍ਰਭੂ ਸਾਨੂੰ ਅਜਮਾਇਸ਼ ਚੋਂ ਬਚਾ ਕੇ ਰੱਖਿਓ। ਅਗਰ ਕੋਈ ਅਜਮਾਇਸ਼ ਸਾਡੇ ਉੱਤੇ ਆਏ ਤਾਂ ਪ੍ਰਭੂ ਆਪਣੇ ਆਤਮਾ ਦੀ ਅਗਵਾਈ ਦੇ ਨਾਲ ਸਾਨੂੰ ਉਸ ਅਜਮਾਇਸ਼ ਚੋਂ ਬਾਹਰ ਕੱਢਿਓ। ਪਰਤਾਵੇ ਤਾਂ ਆਉਣਗੇ, ਪਰ ਜੇ ਅਸੀਂ ਪਰਮੇਸ਼ਵਰ ਵਿੱਚ ਬਣੇ ਰਹਾਂਗੇ, ਪਰਮੇਸ਼ਵਰ ਸਾਨੂੰ ਉਹਨਾਂ ਪਰਤਾਵਿਆਂ ਦੇ ਵਿੱਚੋਂ ਆਪ ਬਾਹਰ ਕੱਢਣਗੇ। ਔਰ ਫਿਰ ਕਹਿੰਦਾ ਜਦ ਤੂੰ ਮੁੜੇ ਤਾਂ ਆਪਣੇ ਭਾਈਆਂ ਨੂੰ ਤਕੜੇ ਕਰੀਂ। ਜਦੋਂ ਅਸੀਂ ਪਰਤਾਵਿਆਂ ਚੋਂ ਬਾਹਰ ਨਿਕਲਣਾ ਆ, ਜਾਂ ਹੁਣ ਸਾਨੂੰ ਪਤਾ ਲੱਗ ਗਿਆ, ਹੁਣ ਸਾਡਾ ਫਰਜ਼ ਕੀ ਬਣਦਾ, ਤੁਸੀਂ ਸੁਣ ਲਿਆ। ਅੱਜ ਪਰਮੇਸ਼ਵਰ ਨੇ ਮੇਰੇ ਉੱਤੇ ਪ੍ਰਗਟ ਕੀਤਾ, ਮੈਂ ਤੁਹਾਨੂੰ ਦੱਸ ਦਿੱਤਾ। ਹੁਣ ਤੁਹਾਡੇ ਉੱਤੇ ਪ੍ਰਗਟ ਹੋ ਗਿਆ, ਹੁਣ ਤੁਹਾਡੀ ਕੀ ਡਿਊਟੀ ਬਣ ਗਈ ਆ? ਜਾ ਕੇ ਆਪਣੇ ਟੱਬਰਾਂ ਨੂੰ ਦੱਸਣਾ, ਆਪਣੇ ਮਸੀਹੀ ਭੈਣਾਂ ਭਰਾਵਾਂ ਨੂੰ ਦੱਸਣਾ। ਅੱਜ ਦਾ ਵਚਨ ਇਹ ਸੀ, ਪਰਮੇਸ਼ਵਰ ਨੇ ਵਾਰਨਿੰਗ ਭੇਜੀ ਆ, ਹੁਣ ਆਪਾਂ ਤਕੜੇ ਹੋਣਾ ਆ, ਹੁਣ ਆਪਾਂ ਹੌਸਲਾ ਬਣਾ ਕੇ ਰੱਖਣਾ ਆ, ਹੁਣ ਆਪਾਂ ਚਰਚ ਜਾਣਾ ਨਹੀਂ ਛੱਡਣਾ, ਆਪਾਂ ਡਰਨਾ ਨਹੀਂ ਆ, ਆਪਾਂ ਮੁੱਕਰਨਾ ਨਹੀਂ, ਆਪਾਂ ਘਾਬਰਨਾ ਨਹੀਂ। ਆਪਾਂ ਕਿਹੜਾ ਚੋਰੀਆਂ ਕਰਦੇ ਉੱਥੇ ਜਾ ਕੇ, ਉੱਥੇ ਕਿਹੜਾ ਜੂਆ ਖੇਡੀਦਾ ਆ, ਇੱਥੇ ਕਿਹੜਾ ਸ਼ਰਾਬ ਪਿਆਉਂਦੇ ਆ ਤੁਹਾਨੂੰ ਜਾਂ ਗਾਲਾਂ ਕੱਢਣੀਆਂ ਸਿਖਾਉਂਦੇ ਆ। ਕੋਈ ਸਾਬਤ ਕਰੇ ਵੀ ਇੱਥੇ ਗਲਤ ਸਿੱਖਿਆ ਦਿੱਤੀ ਜਾਂਦੀ ਆ।
ਅਗਰ ਕਿਸੇ ਨੂੰ ਨਸ਼ਾ ਪੀਣ ਤੋਂ ਰੋਕਣ ਦੇ ਲਈ ਪ੍ਰਾਰਥਨਾ ਕੀਤੀ ਜਾਂਦੀ ਆ ਪਰਮੇਸ਼ਵਰ ਜੀ ਦੇ ਅੱਗੇ ਕਿ ਹੇ ਪਿਤਾ, ਇਹਦੇ ਤੋਂ ਨਸ਼ਾ ਛੁੱਟ ਜਾਏ, ਇਹਦਾ ਟੱਬਰ ਬਚਾਇਆ ਜਾਏ, ਇਹ ਬਚ ਜਾਏ, ਇਹਦੇ ਦਿਨ ਬਦਲ ਜਾਣ, ਜੇ ਇਹ ਗਲਤ ਆ ਤਾਂ ਮੈਨੂੰ ਨਹੀਂ ਪਤਾ ਵੀ ਸੰਸਾਰ ਦੀ ਕਿਹੋ ਜਿਹੀ ਸਮਝਦਾਰੀ ਆ। ਜੇ ਕਿਸੇ ਲਈ ਇਹ ਪ੍ਰਾਰਥਨਾ ਕੀਤੀ ਜਾਏ ਕਿ ਪ੍ਰਭੂ ਇਹਦੀਆਂ ਬੁਰੀਆਂ ਆਦਤਾਂ ਜਾਂਦੀਆਂ ਰਹਿਣ, ਪ੍ਰਭੂ ਇਹਨਾਂ ਦੇ ਘਰਾਂ ਦੇ ਵਿੱਚੋਂ ਕਲੇਸ਼ ਮੁੱਕ ਜਾਏ, ਜੇ ਇਹਨੂੰ ਗਲਤ ਸਿੱਖਿਆ ਕਹਿੰਦੇ, ਫਿਰ ਸਾਨੂੰ ਗਲਤ ਸਿੱਖਿਆ ਹੀ ਬਹੁਤ ਪਸੰਦ ਆ। ਜੇ ਪਾਪ ਵਿੱਚੋਂ ਬਾਹਰ ਨਿਕਲਣ ਨੂੰ ਗਲਤ ਸਿੱਖਿਆ ਕਿਹਾ ਜਾਂਦਾ, ਅਸੀਂ ਗਲਤ ਸਿੱਖਣ ਲਈ ਤਿਆਰ ਆ ਤੇ ਗਲਤ ਸਿੱਖਿਆ ਦੇਣ ਲਈ ਤਿਆਰ ਆ। ਜੇ ਪਾਪ ਨੂੰ ਛੱਡਣਾ ਗਲਤ ਸਿੱਖਿਆ ਆ, ਜੇ ਕਿਸੇ ਦਾ ਭਲਾ ਕਰਨਾ ਗਲਤ ਸਿੱਖਿਆ ਆ, ਸਾਨੂੰ ਗਲਤ ਸਿੱਖਿਆ ਹੀ ਮਨਜ਼ੂਰ ਆ। ਹੋ ਸਕਦਾ ਚੰਗੀ ਸਿੱਖਿਆ ਨੂੰ ਸੰਸਾਰਿਕ ਭਾਸ਼ਾ ਵਿੱਚ ਗਲਤ ਕਿਹਾ ਜਾਂਦਾ ਹੋਵੇ, ਪਰ ਸਾਡੇ ਲਈ ਮਾਇਨੇ ਨਹੀਂ ਰੱਖਦਾ ਕਿ ਉਹ ਕੀ ਅੱਖਰ ਵਰਤਦੇ ਆ, ਕੀ ਹਿਸਾਬ ਲਾਉਂਦੇ ਆ, ਪਰ ਸਾਡੇ ਲਈ ਮਾਇਨੇ ਰੱਖਦਾ ਕਿ ਸਾਡੇ ਪਰਮੇਸ਼ਵਰ ਦਾ ਹੁਕਮ ਸਾਨੂੰ ਕੀ ਆ, ਸਾਡੇ ਪਰਮੇਸ਼ਵਰ ਦੀ ਇੱਛਾ ਸਾਡੇ ਜੀਵਨ ਦੇ ਵਿੱਚ ਕੀ ਆ। ਤੇ ਅੱਜ ਦਾ ਵਚਨ ਇੱਕ ਇੱਕ ਮਸੀਹੀ ਬੰਦੇ ਦੇ ਲਈ ਆ, ਇੱਕ ਇੱਕ ਮਸੀਹੀ ਬੰਦੇ ਦੇ ਲਈ, ਸਿਰਫ ਖੋਜੇਵਾਲ ਦੀ ਕਲੀਸਿਆ ਦੇ ਲਈ ਨਹੀਂ, ਕਿਉਂਕਿ ਪੰਜਾਬ ਦੇ ਵਿੱਚ ਸਿਰਫ ਖੋਜੇਵਾਲ ਚਰਚ ਦੇ ਵਿੱਚ ਹੀ ਮਸੀਹੀ ਲੋਕ ਨਹੀਂ ਆ, ਪਰ ਤੁਸੀਂ ਜਿੱਥੇ ਵੀ ਬੈਠੇ ਸੁਣ ਰਹੇ ਆ, ਅੱਜ ਦਾ ਕਲਾਮ ਤੁਹਾਡੇ ਲਈ ਵਾਰਨਿੰਗ ਲੈ ਕੇ ਆਇਆ ਹੈ। ਅੱਜ ਦਾ ਕਲਾਮ ਤੁਹਾਡੇ ਲਈ ਪਰਮੇਸ਼ਵਰ ਦਾ ਉਹ ਸ਼ਬਦ ਲੈ ਕੇ ਆਇਆ ਜਿਹੜਾ ਸਾਨੂੰ ਆਉਣ ਵਾਲੀ ਤਬਾਹੀ ਤੋਂ ਬਚਾਉਂਦਾ ਆ। ਇਸ ਲਈ ਆਪਣੇ ਕੰਨਾਂ ਨੂੰ ਖੋਲ੍ਹ ਕੇ ਅੱਜ ਦੇ ਇਸ ਕਲਾਮ ਨੂੰ ਆਪਣੇ ਹਿਰਦੇ ਦੇ ਅੰਦਰ ਗ੍ਰਹਿਣ ਕਰੋ। ਹਾਲੇਲੂਇਆ। ਦੇਖੋ, ਆਪਾਂ ਪਵਿੱਤਰ ਬਾਈਬਲ ਦੇ ਵਿੱਚ ਇੱਕ ਸਟੋਰੀ ਦੇਖਦੇ ਹਾਂ ਜਿੱਥੇ ਪ੍ਰਭੂ ਯੀਸੂ ਮਸੀਹ ਇੱਕ ਕਿਸ਼ਤੀ ਦੇ ਵਿੱਚ ਸੁੱਤੇ ਹੋਏ ਆ ਤੇ ਉਹ ਕਿਸ਼ਤੀ ਪਾਣੀ ਦੇ ਅੰਦਰ ਆ। ਅਚਾਨਕ ਸਮੁੰਦਰ ਦੇ ਵਿੱਚ ਲਹਿਰਾਂ ਉੱਚੀਆਂ ਉੱਠਣ ਲੱਗ ਗਈਆਂ, ਤੂਫਾਨ ਆਉਣ ਲੱਗ ਗਿਆ ਸਮੁੰਦਰ ਦੇ ਵਿੱਚ। ਪਹਿਲਾਂ ਤਾਂ ਉਹਨਾਂ ਨੇ ਕਾਫੀ ਕੋਸ਼ਿਸ਼ ਕੀਤੀ, ਜਿਹੜੇ ਮਲਾਹ ਸੀਗੇ, ਜਿਹੜੇ ਹੋਰ ਬੰਦੇ ਸੀਗੇ ਕਿਸ਼ਤੀ ਦੇ ਵਿੱਚ ਵੀ, ਪਾਣੀ ਕਿਸ਼ਤੀ ਚੋਂ ਬਾਹਰ ਕੱਢੀ ਜਾਂਦੇ ਸੀਗੇ, ਕਦੀ ਪਾਲ ਖੋਲ੍ਹਦੇ ਹੋਊਗੇ, ਕਦੀ ਕੁਛ ਕਰਦੇ ਹੋਊਗੇ। ਪਰ ਜਦੋਂ ਸਾਰਾ ਕੁਛ ਉਹਨਾਂ ਦੇ ਵੱਸੋਂ ਬਾਹਰ ਹੋ ਗਿਆ ਤੇ ਉਹਨਾਂ ਨੇ ਦੇਖਿਆ ਵੀ ਕਿੰਨੀ ਸ਼ਾਂਤੀ ਦੇ ਨਾਲ ਗੁਰੂ ਸੁੱਤਾ ਪਿਆ ਆ। ਤੇ ਉਹਨਾਂ ਨੇ ਕੀ ਕਿਹਾ ਉਹਨੂੰ? ਕਹਿੰਦੇ, ਗੁਰੂ ਅਸੀਂ ਨਸ਼ਟ ਹੋ ਚੱਲੇ ਆ, ਤੈਨੂੰ ਸਾਡੀ ਕੋਈ ਚਿੰਤਾ ਨਹੀਂ ਆ, ਤੂੰ ਸੁੱਤਾ ਹੀ ਪਿਆ ਆ, ਉੱਠ ਤੇ ਸਾਡੇ ਲਈ ਕੁਛ ਕਰ।
ਤਾਂ ਵਚਨ ਵਿੱਚ ਲਿਖਿਆ ਪ੍ਰਭੂ ਯੀਸੂ ਮਸੀਹ ਉੱਠੇ ਤੇ ਉੱਠਦਿਆਂ ਸਾਰ ਉਹਨਾਂ ਨੇ ਕੀ ਕੀਤਾ? ਉੱਠਦਿਆਂ ਸਾਰ ਉਹਨਾਂ ਨੇ ਪੌਣ ਨੂੰ ਝਿੜਕ ਦਿੱਤਾ ਤੇ ਵਚਨ ਦੇ ਵਿੱਚ ਲਿਖਿਆ ਪੌਣ ਥੰਮ ਗਈ, ਤੂਫਾਨ ਥੰਮ ਗਿਆ ਤੇ ਕਿਸ਼ਤੀ ਸੇਵ ਹੋ ਗਈ। ਪਰ ਪ੍ਰਭੂ ਯੀਸੂ ਮਸੀਹ ਨੇ ਉਹਨਾਂ ਨੂੰ ਕੀ ਕਿਹਾ? ਕਹਿੰਦਾ ਅਜੇ ਤੱਕ ਤੁਹਾਨੂੰ ਨੇਚਾ ਨਹੀਂ ਆਈ? ਕਹਿੰਦਾ ਹਾਲੇ ਤੱਕ ਤੁਹਾਨੂੰ ਵਿਸ਼ਵਾਸ ਨਹੀਂ ਕਰਨਾ ਆਇਆ ਵੀ ਇਹ ਕੰਮ ਤੁਸੀਂ ਵੀ ਕਰ ਸਕਦੇ ਆ। ਤੇ ਉਹ ਡਾਢੇ ਹੈਰਾਨ ਹੋਏ, ਬਹੁਤ ਹੈਰਾਨ ਹੋਏ ਵੀ ਇਹ ਕੌਣ ਆ ਜਿਹਦਾ ਹੁਕਮ ਹਵਾਵਾਂ ਵੀ ਮੰਨਦੀਆਂ ਆ, ਜਿਹਦੇ ਹੁਕਮ ਦੇ ਨਾਲ ਤੂਫਾਨ ਵੀ ਥੰਮ ਜਾਂਦਾ ਆ। ਅੱਜ ਉਹ ਯੀਸੂ ਤੁਹਾਡੀ ਕਿਸ਼ਤੀ ਦੇ ਵਿੱਚ ਸਵਾਰ ਆ, ਪਰ ਹੁਣ ਤੁਸੀਂ ਦੇਖਣਾ ਉਹ ਜਾਗਦਾ ਆ ਕਿ ਸੁੱਤਾ ਆ। ਜਦ ਤੱਕ ਸੁੱਤਾ ਸੀਗਾ ਲਹਿਰਾਂ ਕਿਸ਼ਤੀ ਨੂੰ ਡੁਬੋਣ ਵਿੱਚ ਲੱਗੀਆਂ ਹੋਈਆਂ ਸੀਗੀਆਂ, ਪਰ ਜਿੱਦਾਂ ਹੀ ਯੀਸੂ ਮਸੀਹ ਜਾਗੇ ਤਾਂ ਲਹਿਰਾਂ ਥੰਮ ਗਈਆਂ। Hallelujah, hallelujah, hallelujah. ਇਸ ਲਈ ਆਪਣੀ ਜੀਵਨ ਦੀ ਕਿਸ਼ਤੀ ਦੇ ਵਿੱਚ ਝਾਤੀ ਮਾਰੋ, ਕਿਤੇ ਪਰਮੇਸ਼ਵਰ ਤੁਹਾਡੀ ਜ਼ਿੰਦਗੀ ਦੇ ਕਿਸੇ ਕੋਨੇ ਵਿੱਚ ਸੁੱਤਾ ਹੋਇਆ ਤੇ ਨਹੀਂ ਆ। ਅਗਰ ਉਹ ਸੁੱਤਾ ਆ ਉਹਨੂੰ ਜਗਾਓ, ਕਿਉਂਕਿ ਵਚਨ ਦੇ ਵਿੱਚ ਲਿਖਿਆ ਆ, ਕਹਿੰਦਾ ਹੇ ਯਹੋਵਾ ਨਾਲ ਪ੍ਰੀਤ ਰੱਖਣ ਵਾਲਿਓ, ਨਾ ਸੋਵੋ ਤੇ ਨਾ ਉਹਨੂੰ ਸੌਣ ਦਿਓ। ਪਰ ਨਾਲ ਦੀ ਨਾਲ ਇਹ ਵੀ ਲਿਖਿਆ, ਕਹਿੰਦਾ ਮੇਰਾ ਰੱਬ ਨਾ ਊਂਘਦਾ ਤੇ ਨਾ ਸੌਂਦਾ ਆ। ਅਸੀਂ ਸਵਾਉਂਦੇ ਆ ਉਹਨੂੰ ਜਦੋਂ ਅਸੀਂ ਉਹਨੂੰ ਪੁੱਛਦੇ ਨਹੀਂ, ਜਦੋਂ ਅਸੀਂ ਉਹ ਤੋਂ ਕਦੀ ਮਦਦ ਨਹੀਂ ਮੰਗਦੇ, ਅਸੀਂ ਉਹਨੂੰ ਚੇਤੇ ਨਹੀਂ ਕਰਦੇ। ਉਹ ਮੌਜੂਦ ਆ, ਉਹ ਜਾਗਦਾ ਆ, ਪਰ ਸਾਡੇ ਭਾਅ ਦਾ ਸੁੱਤਾ ਆ। ਅਗਰ ਸਾਡੇ ਭਾਅ ਦਾ ਸੁੱਤਾ ਪਿਆ ਆ, ਅਸੀਂ ਅਵੇਅਰ ਨਹੀਂ ਆ, ਤਾਂ ਹੁਣ ਸਾਨੂੰ ਅਵੇਅਰ ਹੋਣ ਦੀ ਜ਼ਰੂਰਤ ਆ। ਹੁਣ ਸਾਨੂੰ ਆਪ ਜਾਗਣ ਦੀ ਜ਼ਰੂਰਤ ਆ। ਪਰਮੇਸ਼ਵਰ ਆਲਰੇਡੀ ਜਾਗ ਰਿਹਾ ਆ, ਸੁੱਤਾ ਹੋਇਆ ਉਹ ਨਹੀਂ ਆ, ਸੁੱਤੇ ਹੋਏ ਅਸੀਂ ਆ, ਜਿਹੜਾ ਸਾਨੂੰ ਨਜ਼ਰ ਹੀ ਨਹੀਂ ਆ ਰਿਹਾ ਕਿ ਉਹ ਸਾਡੇ ਬੇੜੇ ਦੇ ਵਿੱਚ ਆ। ਹੁਣ ਕਹੋ ਕਿ ਪ੍ਰਭੂ ਮੇਰੀ ਬੇੜੀ ਨੂੰ ਡੁੱਬਣ ਤੋਂ ਬਚਾ, ਪ੍ਰਭੂ ਮੇਰੀ ਜ਼ਿੰਦਗੀ ਦੀ ਬੇੜੀ ਦਾ ਮਲਾਹ ਬਣ ਜਾ, ਪ੍ਰਭੂ ਮੇਰੀ ਜ਼ਿੰਦਗੀ ਦੀ ਬੇੜੀ ਦੇ ਚੱਪੂ ਤੇਰੇ ਹੱਥਾਂ ਵਿੱਚ ਆ, ਇਹਨੂੰ ਮੈਂ ਤੇਰੇ ਆਸਰੇ ਛੱਡਿਆ ਆ। ਤੇ ਮੈਂ ਯਕੀਨ ਕਰਦਾ ਆ ਕਿ ਇਸ ਸਮੁੰਦਰ ਦਾ ਪਾਣੀ, ਸੰਸਾਰ ਰੂਪੀ ਸਮੁੰਦਰ ਦਾ ਪਾਣੀ ਮੇਰੀ ਬੇੜੀ ਵਿੱਚ ਨਹੀਂ ਪੈਂਦਾ, ਪਰ ਮੇਰੀ ਬੇੜੀ ਕਿਨਾਰੇ ਤੇ ਪਹੁੰਚਦੀ ਆ। ਹਾਲੇਲੂਇਆ।
ਕਦੋਂ ਸਾਡੇ ਅੰਦਰ ਬੇਡੋਲ ਵਿਸ਼ਵਾਸ ਆਉਂਦਾ? ਸਾਡੇ ਜ਼ੋਰ ਨਾਲ ਨਹੀਂ, ਸਾਡੀਆਂ ਸੋਚਾਂ ਨਾਲ ਨਹੀਂ, ਸਾਡੀ ਹਿੰਮਤ, ਬਲ ਤੇ ਔਕਾਤ ਨਾਲ ਨਹੀਂ। ਜਦੋਂ ਸਰਵ ਸ਼ਕਤੀਮਾਨ ਪਰਮੇਸ਼ਵਰ, ਜਿਹੜਾ ਚਟਾਨ ਦੀ ਨਿਆਈ ਮਜ਼ਬੂਤ ਆ, ਗੜ੍ਹ ਦੇ ਵਾਂਗ ਉੱਚਾ ਆ, ਸਥਿਰ ਆ, ਕਾਇਮ ਆ, ਵਾਅਦੇ ਦਾ ਪੱਕਾ ਆ, ਬਦਲਣ ਵਾਲਾ ਨਹੀਂ ਆ, ਜਦੋਂ ਉਹ ਸਾਡੇ ਜੀਵਨ ਵਿੱਚ ਆ ਜਾਂਦਾ ਆ, ਫਿਰ ਸਾਡਾ ਵਿਸ਼ਵਾਸ ਚਟਾਨ ਦੇ ਵਾਂਗ ਮਜ਼ਬੂਤ ਹੋ ਜਾਂਦਾ ਆ। ਹਾਲੇਲੂਇਆ। ਤੇ ਜੇ ਕੋਈ ਚਟਾਨ ਦੇ ਵਿੱਚ ਭੱਜ ਕੇ ਵੱਜੇ, ਚਟਾਨ ਨੂੰ ਸੱਟ ਲੱਗੂਗੀ ਕਿ ਵੱਜਣ ਵਾਲੇ ਨੂੰ? ਵੱਜਣ ਵਾਲੇ ਨੂੰ। ਇੱਕ ਚਟਾਨ ਆ, ਕਾਰ ਆਈ, ਉਹਦੇ ਵਿੱਚ ਹਿੱਟ ਹੋ ਗਈ, ਡੈਮੇਜ ਕੌਣ ਹੋਊਗਾ, ਚਟਾਨ ਕਿ ਕਾਰ? ਕਾਰ। ਤੇ ਭਾਵੇਂ ਕੋਈ ਜਿੰਨੀ ਮਰਜ਼ੀ ਸਪੀਡ ਦੇ ਨਾਲ ਭੱਜ ਕੇ ਤੁਹਾਡੇ ਵਿੱਚ ਵੱਜ ਜੇ, ਚਿੱਬਾ ਹੋ ਜੂ, ਪਰ ਤੁਸੀਂ ਸਿੱਧੇ ਰਹੋਗੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਉਸ ਜਿੰਦਾ ਚਟਾਨ ਨੂੰ, ਉਸ ਮਜ਼ਬੂਤ ਚਟਾਨ ਨੂੰ ਆਪਣੇ ਅੰਦਰ ਹੋਣ ਦਿਓ, ਨਜ਼ਰ ਆਉਣ ਦਿਓ ਔਰ ਆਪਣਾ ਆਪ ਸੌਂਪ ਦਿਓ ਉਹਨੂੰ ਕਿ ਹੇ ਪਰਮੇਸ਼ਵਰ, ਮੈਂ ਤੇਰਾ ਹਾਂ, ਤੇਰੇ ਬਿਨਾ ਮੇਰਾ ਕੋਈ ਵਜੂਦ ਨਹੀਂ, ਤਾਂ ਤੇਰੇ ਬਿਨਾ ਮੈਂ ਕੁਝ ਵੀ ਨਹੀਂ, ਤੇਰੇ ਬਿਨਾ ਤਾਂ ਮੈਂ ਇੱਕ ਮਿੱਟੀ ਦਾ ਮਲਬਾ, ਮੈਂ ਢੇਰ ਆ ਇੱਕ ਮਿੱਟੀ ਦਾ, ਪਰ ਜਦੋਂ ਤੂੰ ਮੇਰੇ ਅੰਦਰ ਆ ਤੇ ਵਚਨ 'ਚ ਲਿਖਿਆ ਮੈਂ ਸਭ ਕੁਝ ਕਰ ਸਕਦਾ ਉਹਦੇ ਵਸੀਲੇ ਜਿਹੜਾ ਮੈਨੂੰ ਤਾਕਤ ਤੇ ਜ਼ੋਰ ਬਖਸ਼ਦਾ ਆ। ਪਰਮੇਸ਼ਵਰ ਨੇ ਸਾਨੂੰ ਡਰ ਦਾ ਆਤਮਾ ਨਹੀਂ ਦਿੱਤਾ, ਉਹਨੇ ਸਾਨੂੰ ਦਲੇਰੀ ਦਾ ਆਤਮਾ ਦਿੱਤਾ ਆ, ਸੰਜਮ ਦਾ, ਸਮਝ ਦਾ, ਪ੍ਰੇਮ ਦਾ ਆਤਮਾ ਦਿੱਤਾ ਆ। ਉਹਨੇ ਸਾਨੂੰ ਵਿਜ਼ਡਮ ਦਿੱਤੀ ਆ, ਅਕਲ ਦਿੱਤੀ ਆ, ਉਹਨੇ ਸਾਨੂੰ ਬੁੱਧ ਦਿੱਤੀ ਆ। ਤੁਸੀਂ ਦੇਖੋ, ਜਦੋਂ ਇੱਕ ਬੇੜੀ ਦੇ ਵਿੱਚ ਚੇਲੇ ਸਵਾਰ ਹੋ ਕੇ ਪ੍ਰਭੂ ਯੀਸੂ ਮਸੀਹ ਨੇ ਕਿਹਾ ਤੁਸੀਂ ਜਾਓ ਤੇ ਮੈਂ ਆਉਂਦਾ ਆ, ਤਾਂ ਚੇਲੇ ਸਵਾਰ ਹੋ ਕੇ ਜਾ ਰਹੇ ਆ ਨਦੀ ਦੇ ਵਿੱਚੋਂ ਦੀ, ਝੀਲ ਦੇ ਵਿੱਚੋਂ ਦੀ। ਤਾਂ ਪ੍ਰਭੂ ਯੀਸੂ ਮਸੀਹ ਪਾਣੀ ਦੇ ਉੱਤੇ ਤੁਰੇ ਆ ਰਹੇ ਸੀਗੇ। ਤਾਂ ਵਚਨ 'ਚ ਲਿਖਿਆ ਚੇਲੇ ਦੇਖ ਕੇ ਡਰ ਗਏ। ਦੇਖੋ, ਨਾਲ ਰਹਿੰਦੇ ਆ, ਵੱਡੇ ਵੱਡੇ ਕੰਮ ਦੇਖਦੇ ਆ, ਔਰ ਉਹ ਜਾਣਦੇ ਸੀਗੇ ਕਿ ਪ੍ਰਭੂ ਯੀਸੂ ਮਸੀਹ ਕੁਛ ਵੀ ਕਰ ਸਕਦੇ ਆ, ਕਿਉਂਕਿ ਉਹਨਾਂ ਨੇ ਤਾਂ ਪ੍ਰਭੂ ਯੀਸੂ ਮਸੀਹ ਨੂੰ ਮੁਰਦਿਆਂ ਨੂੰ ਵੀ ਜੀਂਦਿਆਂ ਕਰਦਿਆਂ ਦੇਖਿਆ ਆ, ਕੋਹੜੀਆਂ ਨੂੰ ਸ਼ੁੱਧ ਕਰਦਿਆਂ ਦੇਖਿਆ, ਅੰਨਿਆਂ ਨੂੰ ਚੰਗਿਆਂ ਕਰਦਿਆਂ ਦੇਖਿਆ, ਤਾਂ ਪਾਣੀ ਤੇ ਤੁਰਨਾ ਕਿਹੜੀ ਵੱਡੀ ਗੱਲ ਆ ਪ੍ਰਭੂ ਯੀਸੂ ਮਸੀਹ ਦੇ ਲਈ। ਪਰ ਫਿਰ ਵੀ ਡਰ ਗਏ। ਵਚਨ 'ਚ ਲਿਖਿਆ ਡਡਿਆ ਉੱਠੇ, ਮਤਲਬ ਉਹਨਾਂ ਦੀਆਂ ਚੀਕਾਂ ਨਿਕਲ ਗਈਆਂ ਵੀ ਖਰਿਆ ਕੋਈ ਭੂਤ ਆ। ਫਿਰ ਵੀ ਡਰਦੇ ਜੇ ਕਹਿੰਦੇ ਗੁਰੂ ਭਲਾ ਤੂੰ ਆ? ਤਾਂ ਪ੍ਰਭੂ ਯੀਸੂ ਮਸੀਹ ਨੇ ਕਿਹਾ ਹਾਂ ਮੈਂ ਆ।
ਤਾਂ ਪਤਰਸ ਨੇ ਕੀ ਕਿਹਾ? ਕਹਿੰਦਾ ਜੇ ਤੂੰ ਆ ਤਾਂ ਮੈਨੂੰ ਵੀ ਪਾਣੀ ਉੱਤੇ ਤੁਰਨ ਦੇ। ਤਾਂ ਪ੍ਰਭੂ ਨੇ ਕਿਹਾ ਆ ਜਾ। ਤਾਂ ਕੀ ਹੋਇਆ? ਜਿੰਨੀ ਦੇਰ ਤੱਕ ਪਤਰਸ ਨੇ ਆਪਣੀਆਂ ਅੱਖਾਂ ਪ੍ਰਭੂ ਯਿਸੂ ਮਸੀਹ ਵੱਲ ਰੱਖੀਆਂ, ਓਨੇ ਕਦਮ ਉਹ ਤੁਰਦਾ ਗਿਆ ਪਾਣੀ ਦੇ ਉੱਤੇ। ਹਾਲੇਲੂਇਆ। ਜਿੱਦਾਂ ਹੀ ਉਹਨੇ ਆਪਣੀਆਂ ਅੱਖਾਂ ਪਰਮੇਸ਼ਵਰ ਤੋਂ ਹਟਾਈਆਂ, ਪਾਣੀ ਵੱਲ ਦੇਖਿਆ, ਲਿਖਿਆ ਡੁੱਬਣ ਲੱਗਾ। ਤਾਂ ਜਦੋਂ ਡੁੱਬਣ ਲੱਗਾ ਤੇ ਫੇਰ ਕੀ ਹੋਇਆ? ਕਹਿੰਦਾ ਹੇ ਗੁਰੂ ਮੈਨੂੰ ਬਚਾ ਲਾ। ਤਾਂ ਪ੍ਰਭੂ ਯਿਸੂ ਮਸੀਹ ਨੇ ਹੱਥ ਵਧਾ ਕੇ ਉਹਨੂੰ ਬਚਾ ਲਿਆ। ਅਗਰ ਤੁਸੀਂ ਚਾਹੁੰਦੇ ਆ ਕਿ ਇਹ ਸੰਸਾਰ ਇੱਕ ਪਾਣੀ ਆ, ਸਮੁੰਦਰ, ਅਸੀਂ ਇਹਦੇ ਵਿੱਚ ਨਾ ਡੁੱਬੀਏ ਪਰ ਇਹਦੇ ਉੱਤੇ ਰਹੀਏ, ਇਹ ਸਾਡੇ ਹੇਠਾਂ ਰਹੇ, ਅਸੀਂ ਇਹਦੇ ਉੱਤੇ ਰਹੀਏ, ਇਹਦੇ ਉੱਤੇ ਤੁਰੀਏ, ਅਸੀਂ ਇਹ ਤੋਂ ਉੱਚੇ ਚੱਕੇ ਜਾਈਏ, ਤਾਂ ਸਾਨੂੰ ਆਪਣੀਆਂ ਅੱਖਾਂ ਪਰਮੇਸ਼ਵਰ ਵੱਲ ਰੱਖਣੀਆਂ ਪੈਣਗੀਆਂ। ਜੇਕਰ ਤੁਸੀਂ ਆਪਣੀਆਂ ਅੱਖਾਂ ਸੰਸਾਰ ਵੱਲ ਲਾਓਗੇ, ਇਹ ਮੈਨੂੰ ਐਦਾਂ ਕਹਿੰਦਾ, ਇਹ ਕਹਿੰਦੇ ਚਰਚ ਨੂੰ ਜਾਂਦੇ, ਇਹ ਕਹਿੰਦੇ ਧਰਮ ਬਦਲ ਲਿਆ, ਇਹ ਕਹਿੰਦੇ ਬਾਈਬਲ ਪੜ੍ਹ ਲਈ, ਇਹ ਹੁਣ ਇਹਨਾਂ ਦੇ ਨਿਆਣਿਆਂ ਦੇ ਵਿਆਹ ਨਹੀਂ ਹੋਣੇ, ਇਹਨਾਂ ਦੇ ਨਿਆਣਿਆਂ ਦੇ ਵੀਜ਼ੇ ਨਹੀਂ ਲੱਗੇ, ਇਹਨਾਂ ਦਾ ਬਣਿਆ ਕੁਛ ਨਹੀਂ, ਘਰ ਨਹੀਂ ਬਣਿਆ, ਰੋਟੀ ਨਹੀਂ ਪੱਕਦੀ, ਫਿਰ ਤੁਸੀਂ ਡੁੱਬ ਜਾਣਾ। ਅੰਤ ਨੂੰ ਫੇਰ ਬਾਜ ਮਾਰਨੀ ਪੈਣੀ, ਪ੍ਰਭੂ ਬਚਾ ਲਾ। ਕਿੰਨੇ ਦੇਖੇ ਜਿਹੜੇ ਵਾਪਸ ਮੁੜ ਗਏ, ਮੁੜੇ ਆਪਣੀ ਮਰਜ਼ੀ ਦੇ ਨਾਲ, ਬਿਮਾਰੀਆਂ ਨੇ ਇਹੋ ਜਿਹੀਆਂ ਚੀਕਾਂ ਕਢਾਈਆਂ ਉਹਨਾਂ ਦੀਆਂ, ਡੜਿਆਉਂਦੇ ਆਏ ਮੁੜ ਕੇ। ਫੇਰ ਕਹਿੰਦੇ ਜੀ ਹੁਣ ਇੱਕ ਵਾਰੀ ਪ੍ਰਭੂ ਨੂੰ ਕਹਿ ਦੋ ਸਾਨੂੰ ਬਚਾ ਲਵੇ, ਮੁੜ ਕੇ ਨਹੀਂ ਅਸੀਂ ਪੱਲਾ ਛੱਡਦੇ। ਨਾ ਅਸੀਂ ਤੁਹਾਨੂੰ ਸੱਦਿਆ ਤੇ ਨਾ ਅਸੀਂ ਤੁਹਾਨੂੰ ਕੱਢਦੇ ਹਾਂ। ਜਿੰਨੇ ਤੁਹਾਨੂੰ ਚੁਣਿਆ ਉਹਨੇ ਹੀ ਤੁਹਾਨੂੰ ਸੱਦਿਆ, ਉਹਨੇ ਤੁਹਾਡਾ ਲੇਖਾ ਲੈਣਾ, ਉਹਦੇ ਨਾਲ ਹੀ ਤੁਹਾਡੀ ਡੀਲ ਆ। ਸਾਨੂੰ ਤਾਂ ਉਹਨੇ ਇੰਨੀ ਡਿਊਟੀ ਦਿੱਤੀ ਵੀ ਇਹਨਾਂ ਨੂੰ ਆਹ ਗੱਲਾਂ ਬਾਤਾਂ ਦੱਸ ਦਿਓ, ਜੇ ਤਾਂ ਮੰਨ ਲੈਣਗੇ ਬੇੜੀਆਂ ਤਰਦੀਆਂ ਰਹਿਣਗੀਆਂ, ਨਹੀਂ ਮੰਨਣਗੇ ਮੈਂ ਜਾਣਾ ਤੇ ਫਿਰ ਇਹ ਜਾਣਨ। ਇਸ ਲਈ ਅਗਰ ਤੁਸੀਂ ਚਾਹੁੰਦੇ ਆ ਕਿ ਆਪਾਂ ਪਾਣੀ ਦੇ ਉੱਤੇ ਤੁਰੀਏ ਤੇ ਸਾਡਾ ਵਿਸ਼ਵਾਸ ਸਾਡੇ ਪਰਮੇਸ਼ਵਰ ਦੇ ਉੱਤੇ ਕਾਇਮ ਰਹੇ, ਕਿਉਂਕਿ ਪ੍ਰਭੂ ਯਿਸੂ ਮਸੀਹ ਪਰਸਨਲੀ ਕਿਸੇ ਗੁਨਾਹ ਦਾ ਕਰਕੇ ਸਲੀਬ ਦੇ ਉੱਤੇ ਨਹੀਂ ਚੜਾਏ ਗਏ। ਪ੍ਰਭੂ ਯਿਸੂ ਮਸੀਹ ਜੀ ਨੇ ਕੋਈ ਗੁਨਾਹ ਨਹੀਂ ਇਹੋ ਜਿਹਾ ਕੀਤਾ ਕਿ ਪ੍ਰਭੂ ਯਿਸੂ ਮਸੀਹ ਜੀ ਨੂੰ ਸਲੀਬ ਦੀ ਸਜ਼ਾ ਮਿਲੇ।
ਪਰ ਤੁਹਾਨੂੰ ਬਚਾਉਣ ਦੇ ਲਈ, ਮੈਨੂੰ ਬਚਾਉਣ ਦੇ ਲਈ, ਤੁਹਾਡੇ ਘਰਾਣੇ ਬਚਾਉਣ ਦੇ ਲਈ, ਮੇਰਾ ਘਰਾਣਾ ਬਚਾਉਣ ਦੇ ਲਈ ਪਰਮੇਸ਼ਵਰ ਨੇ ਕਿਰਪਾ ਕੀਤੀ, ਉਹਨੂੰ ਤਰਸ ਆਇਆ, ਉਹਨੇ ਆਪਣੇ ਇਕਲੌਤੇ ਪੁੱਤਰ ਨੂੰ ਭੇਜਿਆ ਤਾਂ ਜੋ ਤੁਸੀਂ, ਮੈਂ ਤੇ ਆਪਣੇ ਪਰਿਵਾਰ ਬਚਾਏ ਜਾਣ ਪ੍ਰਭੂ ਯਿਸੂ ਮਸੀਹ ਜੀ ਦੇ ਦੁਆਰਾ। ਹਾਲੇਲੂਇਆ। ਇਸ ਲਈ ਆਪਣਾ ਵਿਸ਼ਵਾਸ ਇਹੋ ਜਿਹਾ ਕਰੋ ਕਿ ਚਟਾਨ ਦੇ ਵਿੱਚ ਜੋ ਮਰਜ਼ੀ ਵੱਜੇ, ਵੱਜਣ ਵਾਲੀ ਚੀਜ਼ ਚੂਰ-ਚੂਰ ਹੋ ਜੇ, ਸਵਾਲ ਪੁੱਛਣ ਵਾਲੇ ਸ਼ਰਮਿੰਦੇ ਹੋ ਜਾਣ, ਪਿੱਛੇ ਖਿੱਚਣ ਵਾਲਿਆਂ ਦੀਆਂ ਲਗਾਮਾਂ ਟੁੱਟ ਜਾਣ, ਪਰ ਅਸੀਂ ਅੱਗੇ ਵਧਦੇ ਜਾਵਾਂਗੇ ਔਰ ਸਵਰਗ ਤੱਕ ਪਹੁੰਚਾਂਗੇ। ਪਰਮੇਸ਼ਵਰ ਦੀ ਕਿਰਪਾ ਹੁਣ ਤੋਂ ਹਮੇਸ਼ਾ ਹਮੇਸ਼ਾ ਤੀਕਰ ਪਰਮੇਸ਼ਵਰ ਦੇ ਚਾਹਣ ਵਾਲਿਆਂ ਦੇ ਨਾਲ ਬਣੀ ਰਹੇ। ਆਮੀਨ।